ਮੈਨੂੰ ਕਾਗਜ਼ ਦਿਓ ਜਿਹੜਾ ਉਹਨਾਂ ਨਾਲ ਕਮਿਟਮੈਂਟ ਹੋਈ ਹੈ, ਮੈਂ ਨਹੀਂ ਮਨਜ਼ੂਰ ਕਰਦੀ। ਮੈਂ ਪਰਿਵਾਰ ਦਾ ਹਿੱਸਾ, ਮੈਨੂੰ ਦਿਓ ਜੀ।
ਫਿਰ ਇੱਥੇ ਮੈਨੂੰ ਕਿਉਂ ਬੁਲਾਇਆ ਗਿਆ?
ਪਹਿਲਾਂ
ਮੈਨੂੰ ਕਿਉਂ ਬੁਲਾਇਆ ਗਿਆ? ਮੇਰੀ ਇੱਥੇ ਕੀ ਜ਼ਰੂਰਤ? ਮੇਰੀ ਕੀ ਜ਼ਰੂਰਤ ਹੈ ਇੱਥੇ?
ਤਾਂ ਜ਼ਰੂਰਤ ਹੈ ਜੇ ਸਾਰਿਆਂ ਨਾਲ ਰਲ ਕੇ ਕਰੋਗੇ।
ਕਾਗਜ਼ ਤਾਂ ਦਿਖਾ ਦਿਓ।
ਕਾਗਜ਼।
ਮੈਂ ਕਾਗਜ਼ ਉਹਨੂੰ ਦੇ ਰਿਹਾ ਜਿਹਦੀ ਮੇਰੀ ਕਮਿਟਮੈਂਟ ਹੋਈ ਹੈ।
ਅਸੀਂ ਨਹੀਂ ਮੰਨਦੇ, ਅਸੀਂ ਪਰਿਵਾਰ ਆ, ਅਸੀਂ ਨਹੀਂ ਮੰਨਦੇ।
ਸਾਈਨ ਕਰਕੇ ਦਿੱਤੇ।
ਵੀਰ ਜੀ, ਅਸੀਂ ਕਮਿਟਮੈਂਟ 'ਚ ਨਹੀਂ ਮੰਨ ਰਹੇ।
ਉਹ ਨਹੀਂ, ਇਹ ਪਰਿਵਾਰ ਹੈ।
ਬਾਬਾ ਜੀ, ਫੇਰ ਪਰਿਵਾਰ ਹੈ ਤੇ ਫਿਰ ਮੇਰੇ ਤੋਂ ਮੈਨੂੰ ਕਿਉਂ ਬੁਲਾਇਆ ਇਹਨਾਂ ਨੇ?
ਨਹੀਂ,
ਮੈਨੂੰ ਕਿਉਂ ਬੁਲਾਇਆ?
ਬਾਬਾ ਜੀ, ਜੇ ਪਰਿਵਾਰ
ਤੁਸੀਂ ਜਾਓ ਜੀ, ਤੁਸੀਂ ਜਾਓ, ਮੈਨੂੰ ਪਰਿਵਾਰ, ਜਾਓ ਤੁਸੀਂ ਘਰ ਨੂੰ ਜਾਓ।
ਸਮਝੌਤਾ ਬਾਬਾ ਜੀ, ਸਮਝੌਤਾ ਕੀ ਕਰਾਇਆ ਤੁਸੀਂ?
ਵੇਖ ਲਿਆ ਜੀ।
ਸਮਝੌਤਾ ਇਹ ਕਰਾਇਆ ਜੀ।
ਕੋਈ ਨਹੀਂ ਹੋਇਆ।
ਸਮਝੌਤਾ ਨਹੀਂ ਹੋਇਆ ਵੀਰ ਜੀ।
ਗੱਲ ਹੋਈ ਹੈ ਕਿ ਪਹਿਲਾਂ ਉਹਨਾਂ ਨੂੰ
ਅਸੀਂ ਸਮਝੌਤਾ ਨਹੀਂ ਕਰਨਾ ਜੀ।
ਮੈਨੂੰ ਅੱਜ ਤੋਂ ਬਾਅਦ ਫੋਨ ਨਹੀਂ ਕਰਨਾ।
ਕਾਗਜ਼ ਤਾਂ ਦਿਖਾ ਦਿਓ ਜੀ।
ਮੈਂ ਉਹਨੂੰ ਦੇ ਚੱਲਿਆ, ਮੈਨੂੰ ਕੀ
ਜਿਹੜਾ ਤੁਸੀਂ
ਨਹੀਂ, ਸਾਨੂੰ ਦਿਓ ਨਾ ਬਾਬਾ ਜੀ।
ਫੇਰ ਉਹੀ ਗੱਲ।
ਕਿਉਂ ਸਾਨੂੰ?
ਬਾਬਾ ਜੀ, ਤੁਸੀਂ ਉਹਨੂੰ ਕਿਉਂ ਦੇ ਰਹੇ ਹੋ? ਤੁਸੀਂ ਉਹਨੂੰ ਕਿਉਂ ਦੋਗੇ?
ਜਿਹਦਾ ਕਾਗਜ਼ ਹੈ, ਜਿਹਦਾ ਮੇਰੀ ਕਮਿਟਮੈਂਟ ਹੋਈ ਹੈ।
ਦਿਓ, ਦਿਓ ਤੁਸੀਂ ਮੈਨੂੰ।
ਤੂੰ ਕਮਲੀ ਹੈ।
ਕਾਗਜ਼ ਦਿਓ।
ਤਸਲੀਮ, ਚੁੱਪ ਇੱਕ।
ਆਈਆਂ ਹੋਈਆਂ ਨੇ। ਤੁਸੀਂ ਪੁਲਿਸ ਵਾਲਿਆਂ ਦੇ ਨਾਲ ਕੀ ਸਮਝੌਤਾ ਕਰਕੇ ਆਏ ਹੋ?
ਅਸੀਂ ਉਹਨਾਂ ਨਾਲ ਇਹ ਸਮਝੌਤਾ ਕੀਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੋ ਕਿ ਨਿਹੰਗ ਸਿੰਘਾਂ ਦੀ ਆਪਸੀ ਲੜਾਈ ਹੋਈ ਸੀ ਕਾਫੀ ਦਿਨਾਂ ਪਹਿਲਾਂ, ਉਹ ਨਿਹੰਗ ਸਿੰਘ ਜਿਹੜੇ ਬਿਲਕੁਲ ਸੱਚੇ ਨੇ, ਜਿਨ੍ਹਾਂ ਦੇ ਨਾਲ ਅਸੀਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਖੜੇ ਹਾਂ।
ਕਿਹੜੇ ਨਿਹੰਗ ਸਿੰਘ ਨੇ ਜੀ?
ਇਹ ਇਹਨਾਂ ਦੇ ਇੱਥੇ ਆਪਣੀ ਦੁਕਾਨ ਆ ਤੇ Vintage look।
ਵਿੰਟੇਜ ਲੁੱਕ। ਵਾਲੇ।
ਤੇ ਇਹ ਨਿਹੰਗ ਸਿੰਘ ਬਿਲਕੁਲ ਸੱਚੇ ਨੇ, ਜੋ ਕਿ ਅਸੀਂ ਜੋ ਇਹਨਾਂ ਦੀ ਪੈਰਵਾਈ ਕਰਦੇ ਰਹੇ ਹਾਂ ਹੁਣ ਤੱਕ, ਉਹੀ ਪੈਰਵਾਈ ਦੇ ਹੁਣ ਵੀ ਖੜੇ ਹਾਂ ਨਾਲ ਇਹਨਾਂ ਦੇ। ਡੀਐਸਪੀ ਬੱਲ ਜੋ ਕਿ ਇੱਥੋਂ ਦੇ ਕਰ ਰਹੇ ਨੇ ਪੈਰਵਾਈ, ਉਹਨਾਂ ਨਾਲ ਇਹੀ ਗੱਲ ਹੋਈ ਹੈ।
ਤੁਸੀਂ
ਵੀਰ ਜੀ, ਮੈਨੂੰ ਕਾਗਜ਼ ਦਿਓ ਜਿਹੜਾ ਉਹਨਾਂ ਨਾਲ ਕਮਿਟਮੈਂਟ ਹੋਈ ਹੈ, ਮੈਂ ਨਹੀਂ ਮਨਜ਼ੂਰ ਕਰਦੀ। ਮੈਂ ਪਰਿਵਾਰ ਦਾ ਹਿੱਸਾ, ਮੈਨੂੰ ਦਿਓ ਜੀ।
ਫਿਰ ਇੱਥੇ ਮੈਨੂੰ ਕਿਉਂ ਬੁਲਾਇਆ ਗਿਆ?
ਪਹਿਲਾਂ
ਮੈਨੂੰ ਕਿਉਂ ਬੁਲਾਇਆ ਗਿਆ? ਮੇਰੀ ਇੱਥੇ ਕੀ ਜ਼ਰੂਰਤ? ਮੇਰੀ ਕੀ ਜ਼ਰੂਰਤ ਹੈ ਇੱਥੇ?
ਤਾਂ ਜ਼ਰੂਰਤ ਹੈ ਜੇ ਸਾਰਿਆਂ ਨਾਲ ਰਲ ਕੇ ਕਰੋਗੇ।
ਕਾਗਜ਼ ਤਾਂ ਦਿਖਾ ਦਿਓ।
ਮੈਂ ਕਾਗਜ਼ ਉਹਨੂੰ ਦੇ ਰਿਹਾ ਜਿਹੜੀ ਮੇਰੀ ਕਮਿਟਮੈਂਟ ਹੋਈ ਹੈ।
ਕਾਗਜ਼ ਦਿਓ। ਨਹੀਂ, ਅਸੀਂ ਨਹੀਂ ਮੰਨਦੇ, ਅਸੀਂ ਪਰਿਵਾਰ ਆ, ਅਸੀਂ ਨਹੀਂ ਮੰਨ ਰਹੇ।
ਸਾਈਨ ਕਰਕੇ ਦਿੱਤੇ ਕਾਗਜ਼।
ਵੀਰ ਜੀ, ਅਸੀਂ ਕਮਿਟਮੈਂਟ 'ਚ ਨਹੀਂ ਮੰਨ ਰਹੇ।
ਉਹ ਨਹੀਂ, ਇਹ ਪਰਿਵਾਰ ਹੈ।
ਬਾਬਾ ਜੀ, ਫੇਰ ਪਰਿਵਾਰ ਹੈ ਤੇ ਫਿਰ ਮੇਰੇ ਤੋਂ ਮੈਨੂੰ ਕਿਉਂ ਬੁਲਾਇਆ ਇਹਨਾਂ ਨੇ?
ਨਹੀਂ,
ਮੈਨੂੰ ਕਿਉਂ ਬੁਲਾਇਆ?
ਬਾਬਾ ਜੀ, ਜੇ ਪਰਿਵਾਰ
ਤੁਸੀਂ ਜਾਓ ਜੀ, ਤੁਸੀਂ ਜਾਓ, ਮੈਨੂੰ ਪਰਿਵਾਰ, ਜਾਓ ਤੁਸੀਂ ਘਰ ਨੂੰ ਜਾਓ।
ਸਮਝੌਤਾ ਬਾਬਾ ਜੀ, ਸਮਝੌਤਾ ਕੀ ਕਰਾਇਆ ਤੁਸੀਂ?
ਵੇਖ ਲਿਆ ਜੀ।
ਸਮਝੌਤਾ ਇਹ ਕਰਾਇਆ ਜੀ।
ਕੋਈ ਨਹੀਂ ਹੋਇਆ।
ਸਮਝੌਤਾ ਨਹੀਂ ਹੋਇਆ ਵੀਰ ਜੀ।
ਗੱਲ ਹੋਈ ਹੈ ਕਿ ਪਹਿਲਾਂ ਉਹਨਾਂ ਨੂੰ
ਅਸੀਂ ਨਹੀਂ ਕਰਨਾ ਜੀ।
ਮੈਨੂੰ ਅੱਜ ਤੋਂ ਬਾਅਦ ਫੋਨ ਨਹੀਂ ਕਰਨਾ।
ਕਾਗਜ਼ ਤਾਂ ਦਿਖਾ ਦਿਓ ਜੀ।
ਮੈਂ ਉਹਨੂੰ ਦੇ ਚੱਲਿਆ, ਮੈਨੂੰ ਕੀ
ਜਿਹੜਾ ਤੁਸੀਂ
ਨਹੀਂ, ਸਾਨੂੰ ਦਿਓ ਨਾ ਬਾਬਾ ਜੀ।
ਫੇਰ ਉਹੀ ਗੱਲ।
ਕਿਉਂ ਸਾਨੂੰ?
ਬਾਬਾ ਜੀ, ਤੁਸੀਂ ਉਹਨੂੰ ਕਿਉਂ ਦੇ ਰਹੇ ਹੋ? ਤੁਸੀਂ ਉਹਨੂੰ ਕਿਉਂ ਦੋਗੇ?
ਜਿਹਦਾ ਕਾਗਜ਼ ਹੈ, ਜਿਹਦਾ ਮੇਰੀ ਕਮਿਟਮੈਂਟ ਹੋਈ ਹੈ।
ਦਿਓ, ਦਿਓ ਤੁਸੀਂ ਮੈਨੂੰ।
ਜਿਹਦਾ ਮੇਰੇ ਨਾਲ ਕਮਿਟਮੈਂਟ ਕੀਤੀ ਹੈ
ਕਿਉਂ ਕਮਿਟਮੈਂਟ ਕੀਤੀ ਤੂੰ ਮੇਰੇ ਬਿਹਾਫ ਤੇ? ਮੇਰੇ ਬਿਹਾਫ ਤੇ ਕਿਵੇਂ ਕਰ ਲਈ?
ਪਰਿਵਾਰ ਨੂੰ
ਕਿਉਂ ਬਣਾ ਰਹੇ ਹੋ? ਬਣਾਓ।
ਹਾਂ, ਤੁਸੀਂ ਬਾਅਦ ਚ ਬਣਾਓ। ਮੇਰੀ ਗੱਲ ਕੀ ਹੈ ਤੈਨੂੰ?
ਕਾਗਜ਼ ਦਿਓ।
ਤੂੰ ਕੰਗਣੀ ਹੈ?
ਕਾਗਜ਼ ਦਿਓ।
ਜਸਲੀਨ, ਚੁੱਪ ਇੱਕ ਮਿੰਟ।
ਕਰਾ ਲਾ ਫਿਰ।
ਜੀ, ਉਹਦਾ ਟੱਬਰ, ਉਹਦਾ ਪਿਓ ਹੈ, ਉਹਨੇ ਜੰਮੇ ਉਹਨੂੰ।
ਮੈਂ ਕੁਛ ਨਹੀਂ ਆ।
ਉਹ ਬਲੱਡ ਹੈ,
ਕੁਛ ਨਹੀਂ ਆ, ਮੈਂ ਕੁਛ ਨਹੀਂ ਆ।
ਯਾਰ, ਅਸੀਂ ਪਰਿਵਾਰ ਨੂੰ ਮਦਦ ਕਰਨ ਆਏ ਸੀ ਕਿ ਕੀ ਕਰਨ ਆਏ ਸੀ?
ਬਹੁਤ ਵਧੀਆ ਗੱਲ ਹੈ।
ਕੋਈ ਗੱਲ ਨਹੀਂ।
ਵਧੀਆ ਗੱਲ ਹੈ।
ਕੋਈ ਗੱਲ ਨਹੀਂ।
ਤੁਸੀਂ ਜਿਹੜਾ ਕੰਮ ਕਰ ਰਹੇ ਹੋ ਨਾ, ਬਿਲਕੁਲ ਉਲਟ ਕਰ ਰਿਹਾ ਵਾ।
ਕੁਝ ਕਰ ਨਹੀਂ ਰਹੇ, ਜਸਲੀਨ, ਤੈਨੂੰ ਪਰਿਵਾਰ ਨੂੰ ਦਿਖਾ ਰਿਹਾ ਕਿ ਲਿਖਿਆ ਕੀ ਆ। ਜੇ ਸਹੀ ਹੈ ਤਾਂ ਠੀਕ ਹੈ।
ਕੀ ਹੈ?
ਇਹ ਪੜ੍ਹ ਤੂੰ, ਤੂੰ ਪੜ੍ਹ ਲੈ ਕੀ ਲਿਖਿਆ, ਜੇ ਸੈਟੀਸਫੈਕਟਰੀ
ਹੁਣ ਮੈਂ ਦੇਖ ਲਿਆ ਵਾ।
ਉਹ ਲਿਖਿਆ ਬਈ ਆਹੀ।
ਆ ਕੀ ਹੈ? ਮੈਨੂੰ ਤਾਂ ਸਮਝ ਨਹੀਂ ਆ ਰਿਹਾ ਵੀਰ ਜੀ।
ਉਹਨੇ ਬਾਬਾ ਜੀ ਆਪਣੇ ਸਾਈਨ ਤੱਕ ਨਹੀਂ ਕੀਤੇ ਉੱਥੇ।
ਆ ਕੀ ਹੈ? ਆ ਕੀ ਹੈ?
ਮੋਹਰ ਕਿੱਥੇ ਹੈ?
ਅੱਛਾ, ਇੱਕ ਮਿੰਟ ਬਾਬਾ ਜੀ, ਤੁਸੀਂ ਕੀ ਲਿਖਾਇਆ ਹੈ, ਇਹ ਦੱਸ ਦਿਓ।
ਆ ਪੜ੍ਹ ਕੇ ਸੁਣਾ ਦੇ।
ਉਹ ਸੁਣਾ ਦੇ।
ਪੜ੍ਹ ਕੇ।
ਇਹ ਮੈਂ ਨਹੀਂ ਮੰਨਦੀ।
ਪੜ੍ਹ ਕੇ ਸੁਣਾ ਦੇ।
ਮੈਂ ਨਹੀਂ ਮੰਨਦੀ ਯਾਰ।
ਪਾਣੀ
ਪਾਣੀ ਨਾ ਬੇਟੇ, ਪਾਣੀ।
ਠੀਕ ਹੈ।
ਪਾਣੀ ਨਾ ਬੇਟੇ, ਪਾਣੀ।
ਵੀਰ ਜੀ, ਤੁਸੀਂ ਆਓ, ਤੁਸੀਂ ਆਓ।
ਸੁਣਾ ਦੇ ਹੁਣ।
ਕਿਉਂ ਫੜਾ ਦੇ?
ਲਿਆਓ, ਮੈਂ ਬੋਲ ਰਿਹਾ ਜੀ, ਮੈਂ ਬੋਲ ਰਿਹਾ ਜੀ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ, ਬੇਨਤੀ ਇਹ ਆ ਵੀ
ਪਰ ਇਹ ਮੈਨੂੰ ਝੂਠਾ ਪਾ ਰਹੇ।
ਇੱਕ ਮਿੰਟ, ਹੁਣ ਬੋਲ ਲੈਣ ਦਿਓ ਤੁਸੀਂ।
ਝੂਠਾ ਪਾ ਰਹੇ ਹੋ ਤੁਸੀਂ ਖੁਦ।
4 ਤਰੀਕ
ਇਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਲਿਖਤੀ ਚ ਦਿਓ ਸਾਨੂੰ ਕਿ ਤੁਸੀਂ ਅਰੈਸਟ ਨਹੀਂ ਕਰੋਗੇ। ਉਹ ਕਹਿੰਦੇ ਸਿੰਘ ਸਾਹਿਬ ਨੇ ਇਹਨਾਂ ਦੀ ਜ਼ਿੰਮੇਵਾਰੀ ਤੇ ਮੈਂ ਲਿਖ ਕੇ ਦੇ ਦਿੰਦਾ।
ਮੈਂ ਸਾਈਨ ਕੀਤੇ ਉੱਥੇ?
ਵੀਰ ਜੀ, ਮੈਂ
ਚੁੱਪ ਚੁੱਪ, ਇੱਕ ਮਿੰਟ, ਸਾਡੀ ਗੱਲ ਹੋ ਰਹੀ ਹੈ, ਇੱਕ ਮਿੰਟ ਗੱਲ।
ਸਿੰਘ ਦੀ ਜ਼ਿੰਮੇਵਾਰੀ ਪਰ ਦਿੱਤਾ, ਮੈਂ ਗਵਾਹ ਜੀ ਇਸ ਗੱਲ ਦਾ। ਉਹਨੇ ਬਲ ਸਾਹਿਬ ਨੇ ਕਿਹਾ ਵੀ ਜਦ ਤੱਕ ਅਸੀਂ ਨੂੰ ਅਰੈਸਟ ਕਰਕੇ
ਉਹੀ ਗੱਲ ਹੋ ਗਈ। ਇਹ ਕੋਈ ਗੱਲਾਂ ਨੇ ਯਾਰ। ਮੈਂ ਕਿਹਾ ਤਸਵੀਰ ਮਾਰ ਦਿਓ, ਫਿਰ ਕਰੋ।
ਤੱਕ ਅਸੀਂ
ਮੈਨੂੰ ਕਹਿੰਦੇ ਮੈਂ ਨਹੀਂ ਸਾਈਨ ਕਰਨੇ। ਉਹਨਾਂ ਨੇ ਮੈਨੂੰ ਤੇ ਉਹਨਾਂ ਨੂੰ ਵੇਖਿਆ ਪੜ੍ਹਿਆ ਲਿਖਿਆ ਹੈ, ਇਹਨਾਂ ਨੂੰ ਮਨਾ ਲਿਆ।
ਮੇਰੇ ਸਾਹਮਣੇ ਉਹਨੇ ਸਾਈਨ
ਇਹ ਡਿਸਚਾਰਜ ਕਰ ਲਓ, ਕਹਿੰਦੇ ਅਸੀਂ ਨਹੀਂ ਚੱਕਾਂਗੇ। ਤੁਹਾਨੂੰ ਲੱਗਦਾ ਨਹੀਂ ਚੱਕਣਗੇ?
ਜਿਹੜਾ ਇਹਨਾਂ ਦੇ ਫਾਦਰ ਨੇ, ਉਹ ਅੰਦਰ ਦਾਖਲ ਨੇ। ਉਹ ਜੇ ਗੱਲ ਕੀ ਹੋਈ ਆ ਉਹਨਾਂ ਨੂੰ?
ਗੱਲ ਇਹ ਹੋਈ ਹੈ ਜੀ, ਹਸਪੀਟਲ ਤੋਂ ਛੁੱਟੀ ਕਰਾਣੀ ਸੀਗੀ। ਉਹ ਕਹਿ ਰਹੇ ਨੇ ਹਸਪੀਟਲ ਵਾਲੇ ਵੀ ਛੁੱਟੀ ਕਰੋ, ਤੇ ਜਿਹੜੇ ਪੁਲਿਸ ਵਾਲੇ ਆ ਇਹ ਕਹਿੰਦੇ ਆ ਕਿ ਅਸੀਂ ਇਹਨਾਂ ਨੂੰ ਕੁਛ ਨਹੀਂ ਕਹਾਂਗੇ।
ਨਾ ਅਗਲੇ ਨੇ ਸਾਈਨ
ਇਹ ਦੇਖ ਲੈ ਯਾਰ ਕੀ ਲਿਖਿਆ।
ਅਸੀਂ ਝੂਠ ਬੋਲ
ਇਹ ਦੇਖੀ ਕੀ ਲਿਖਿਆ, ਇੱਕ ਮਿੰਟ ਰੁਕੀ।
ਅਰੈਸਟ ਕਰਾਂਗੇ।
ਵਰਿੰਦਰ ਸਿੰਘ ਛਾਬੜਾ ਤੇ ਜਦੋਂ ਤੱਕ ਦੂਜੀ ਧਿਰ ਤੇ ਕਾਰਵਾਈ ਨਹੀਂ ਹੋ ਜਾਂਦੀ, ਉਦੋਂ ਤੱਕ, ਉਹਦੀ ਦੇਰ ਤੱਕ ਉਸ ਨੂੰ ਗ੍ਰਿਫਤਾਰ ਨਹੀਂ ਕਰਦੇ, ਜੋ ਕਿ 302 ਦਾ PS ਥਾਣਾ ਵਿੱਚ ਕੇਸ ਵਿੱਚ ਲੋੜੀਂਦਾ ਹੈ। ਠੀਕ ਹੈ। ਹਰਸਿਮਰਤ ਸਿੰਘ ਕੌਣ ਹੈ? ਹਰਸਿਮਰਤ ਸਿੰਘ ਤੇ ਪਤਾ ਨਹੀਂ ਕਿੰਨੇ ਹੁੰਦੇ ਆ। ਡੀਐਸਪੀ ਲਿਖਿਆ ਉਹਨੇ, ਮੈਂ ਬੋਲਣਾ ਹਰਸਿਮਰਤ ਸਿੰਘ ਦਾ ਤੇਰਾ ਵੀ ਨਾਮ ਹੁੰਦਾ, ਇਹਦਾ ਵੀ ਨਾਮ ਹੁੰਦਾ। ਦੱਸ, ਇਹਨਾਂ ਨੇ ਆਪਣਾ ਨਾਮ ਲਿਖਤਾ ਮਿਸਲ ਸ਼ਹੀਦਾਂ, ਉਹਨਾਂ ਲਿਖਤਾ ਡੀਐਸਪੀ ਮੈਂ ਸੁਹਾਣਾ, ਤੇ ਮੰਨ ਲੈਂਦੇ ਆ। ਲਿਖਾਓ। ਉਹ ਬਾਬਾ, ਹਰਸਿਮਰਤ ਸਿੰਘ ਤੇ ਇਹਦਾ ਵੀ ਨਾਮ ਹੋਣਾ ਹੀ, ਇਹਦਾ ਵੀ ਹੋਣਾ ਹੀ।
ਲਿਖਵਾ ਦੋ ਨਾ।
ਕਿਹਦੇ ਨਾਲ ਫੈਸਲਾ ਹੋਇਆ ਤੁਹਾਡਾ?
ਤੁਸੀਂ ਨਾਲ ਨਹੀਂ ਗਏ ਸੀ?
ਗਏ ਸੀਗੇ।
ਅਸੀਂ ਮੰਨੀ
ਉਹ ਇਹਨੂੰ ਆਪਾਂ ਮੰਨੇ ਨਹੀਂ, ਮੈਂ ਸਾਈਨ ਨਹੀਂ ਕੀਤੇ। ਮੈਂ ਬਾਬਾ ਜੀ ਇਹ ਗੱਲ ਕੀਤੀ ਆ।
ਤੁਸੀਂ ਇਹ ਗੱਲ ਕਰਨੀ ਤੁਸੀਂ ਕਿਉਂ ਕਿਹਾ ਕਿ ਤੁਸੀਂ ਲਿਖ ਕੇ ਕਿਉਂ ਕਿਹਾ ਤੁਸੀਂ?
ਮੈਂ ਇੱਕ ਮਿੰਟ ਪੜ੍ਹ ਜੇ ਮੈਂ ਪੜ੍ਹ ਕੇ ਲਿਖ ਕੇ ਦਿੱਤਾ ਤੁਸੀਂ
ਮੇਰੇ ਤੋਂ ਬਗੈਰ ਤੁਸੀਂ ਕਿਵੇਂ ਕਰ
ਇਹ ਪੁੱਛ ਇਹਨਾਂ ਨੂੰ ਫਿਰ, ਇਹਨਾਂ ਨੇ ਮੈਨੂੰ ਕਿਉਂ ਵਿੱਚ ਫਿਰ ਬਿਠਾਇਆ?
ਫੋਨ ਕੀਤਾ ਉਹਨਾਂ ਨੇ।
ਬਾਬਾ ਜੀ
ਲਿਖਿਆ ਆ।
ਹਾਂ, ਪੜ੍ਹ ਕੇ ਸੁਣਾਓ।
ਇੱਕ ਮਿੰਟ, ਹੁਣ ਮੇਰੀ ਵੀ ਗੱਲ ਸੁਣ ਲੈਣ ਦਿਓ ਮਾਈਕ।
ਉਹ ਕਹਿ ਰਹੇ ਕਿ ਤੁਹਾਡੇ ਪੱਖ ਦੀ ਗੱਲ ਕਰ ਰਹੇ ਆ ਕਹਿੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਇਦਾਂ ਵਾ ਵੀ 4 ਤਰੀਕ ਨੂੰ ਜਿਹੜਾ ਇਹ ਮਸਲਾ ਹੋਇਆ, ਲੜਾਈ ਝਗੜਾ, ਖੂਨੀ ਝੜਪ ਹੋਈ ਆ ਸੁਹਾਣੇ, ਜਿਹੜਾ ਨਿਹੰਗਾ ਸਿੰਘਾਂ ਤੇ ਇੱਕ ਧਿਰ ਵੱਲੋਂ, ਸਿੱਖਾਂ ਦੀ ਧਿਰ ਵੱਲੋਂ ਵਾਰ ਕੀਤਾ ਗਿਆ, ਬਹੁਤ ਬੇਰਹਿਮੀ ਨਾਲ ਉਹਨਾਂ ਨੂੰ ਕੁੱਟਿਆ ਗਿਆ, ਮਾਰਿਆ ਗਿਆ। ਉਹ ਸਾਰਾ ਪੈਰਾ ਸਾਰੀ ਦੁਨੀਆ ਨੇ ਦੇਖਿਆ, ਉਹ ਵੀਡੀਓ ਵਾਇਰਲ ਹੋਈ ਆ।
ਹੁਣ ਕੀ ਹੈਗਾ, ਉਸ ਕੇਸ ਦੇ ਵਿੱਚ ਇੱਕ ਤਰਫ ਤੇ ਇਹ ਨਿਹੰਗਾਂ ਸਿੰਘਾਂ ਤੇ 302 ਦਾ ਪਰਚਾ ਪਿਆ ਹੈ, ਦੂਜੀ ਧਿਰ ਤੇ ਅਟੈਂਪਟ ਟੂ ਮਰਡਰ 307 ਦਾ ਪਰਚਾ ਪਿਆ ਹੈ। ਜਿਹੜੇ ਉਹ ਦੋ ਬੱਚੇ ਨੇ ਨਿਹੰਗ ਸਿੰਘ ਦੇ ਭਚੰਗੀ ਨੇ, ਉਹ ਨਾਲ ਦੇ ਨਾਲ ਅਗਲੇ ਦਿਨ ਹੀ ਪੁਲਿਸ ਨੇ ਅਰੈਸਟ ਕਰਕੇ ਰੋਪੜ ਜੇਲ੍ਹ ਭੇਜਤੇ 302 ਦੇ ਮੁਕੱਦਮੇ 'ਚ। ਬਾਪੂ ਉਹਨਾਂ ਦਾ ਲੜੀਂਦਾ ਸੀ, ਇੱਥੇ ਉਹਨਾਂ ਦਾ ਇਲਾਜ ਹੋ ਰਿਹਾ, ਉਹਨਾਂ ਨੂੰ ਕੁੱਟਮਾਰ ਬਹੁਤ ਹੋਈ ਹੈ। ਸਾਨੂੰ ਪਹਿਲੇ ਦਿਨ ਤੋਂ ਹੀ ਬੜਾ ਪ੍ਰੈਸ਼ਰ ਸੀ ਸੁਹਾਣੇ ਹਸਪਤਾਲ ਦਾ ਵੀ ਇਹਨੂੰ ਫਟਾਫਟ।
ਆ ਜਾਓ।
ਬਾਬਾ ਜੀ, ਏਦਾਂ ਨਾ ਕਰੀਏ ਆਪਾਂ।
ਨਹੀਂ, ਤੁਸੀਂ ਨਾ ਮੈਨੂੰ ਦਿਮਾਗ ਖਰਾਬ ਕਰਨ ਦੇ ਹੋ ਤੁਸੀਂ।
ਪੱਟ ਗਿਆ, ਪਾੜ ਦਿੱਤਾ।
ਅਸੀਂ ਤਾਂ ਮੈਂ ਆਉਣਾ ਹੀ ਨਹੀਂ ਵਿੱਚ, ਜਾਓ ਜੋ ਕਰਨਾ ਕਰੋ, ਮੈਨੂੰ ਨਹੀਂ ਅੱਜ ਨਹੀਂ।
ਉਹ ਵੀਰ, ਮੰਮੀ ਰੁਕ ਜਾਓ ਯਾਰ। ਜਾਣ ਦੋ।
ਮੇਰਾ ਦਿਮਾਗ ਖਰਾਬ ਕੀਤਾ ਇਹਨਾਂ ਨੇ। ਮੈਂ ਆਪਣੇ ਘਰੇ ਬਹਿ ਕੇ ਤੁਹਾਨੂੰ ਕਹਿ ਰਿਹਾ ਵੀ ਮੈਂ ਆਉਣਾ ਚਾਹੁੰਦਾ ਵਾਂ। ਮੈਂ ਤਾਂ
ਤੁਸੀਂ ਨਾ ਸ਼ਾਂਤੀ ਨਾਲ ਅੰਦਰ ਬੈਠ ਕੇ ਗੱਲ ਕਰੋ, ਮਜ਼ਾਕ ਨਾ
ਮੇਰਾ ਦਿਮਾਗ ਖਰਾਬ ਕਰਤਾ ਇਹਨਾਂ ਨੇ।
ਤੁਹਾਡੇ ਵੀ ਸੱਟਾਂ ਸੁੱਟਾਂ ਆਈਆਂ, ਤੁਸੀਂ ਮਜ਼ਾਕ ਮਜ਼ਾਕ ਨਾ ਬਣਾਓ ਆਪਣਾ, ਅੰਦਰ ਬੈਠ ਕੇ ਆਰਾਮ ਨਾਲ ਗੱਲ ਕਰ ਲਓ।
ਉਹ ਦਿਮਾਗ ਖਰਾਬ ਕਰਤਾ ਇਹਨਾਂ ਨੇ।
ਜ਼ਿਆਦਾ ਨਾ ਬੋਲੋ।
ਆਪਾਂ ਬੈਠ ਕੇ ਗੱਲ ਕਰੋ।
ਇਹ ਇਹਨਾਂ ਦਾ ਕਸੂਰ ਹੈ, ਇਹ ਕਿਉਂ ਮੈਨੂੰ ਵਿੱਚ ਮਾਰਦੇ ਆ?
ਬਿਲਕੁਲ ਸੁਣੋ।
ਦਿਮਾਗ ਖਰਾਬ ਕਰਦੇ ਆ ਮੇਰਾ।
ਦੇਖੋ, ਉਹਨਾਂ ਦਾ ਬਲੱਡ ਲਾਈਨ ਹੈਗੀ, ਉਹਨਾਂ ਨੂੰ ਦੇਖੋ ਹੁੰਦਾ ਹੀ ਆ ਪਰਿਵਾਰ।
ਬਾਬਾ ਜੀ, ਇਹ ਭਰੋਸਾ ਨਹੀਂ, ਮੈਨੂੰ ਕਿਉਂ ਬੁਲਾਉਂਦੇ ਹੋ? ਕਿਉਂ ਬੁਲਾਉਂਦੇ ਹੋ?
ਇਹ ਪਰਿਵਾਰ ਹੈ ਭਾਜੀ, ਇਹ ਸੁਣ ਲਓ ਆਪਣਾ ਖਾਲਸਾ ਜੀ, ਮੈਂ ਸਾਰੇ ਨਿਊਜ਼ ਚੈਨਲਸ ਨੂੰ ਦੱਸਣਾ ਚਾਹੁੰਦਾ।
ਬੁਰਾ ਹਾਲ ਹੋਇਆ ਹੋਇਆ।
ਇਹ ਡਾਟਰ ਹੈ ਜੀ ਉਹ ਨਿਹੰਗ ਸਿੰਘ ਦੀ ਜੀ।
ਇਹਨਾਂ ਨੂੰ ਆਪਣੀ ਦੀ ਪਈ ਹੈ। ਮੇਰੇ ਨਾਲ ਸਿਰਫ ਸਰਬਜੀਤ ਵੀਰ ਜੀ ਨੇ, ਮੇਰੇ ਬਿਹਾਫ ਤੇ ਸਿਰਫ ਉਹ ਗੱਲ ਕਰ ਸਕਦੇ ਆ, ਹੋਰ ਕੋਈ ਗੱਲ ਨਹੀਂ ਕਰ ਸਕਦਾ। ਨਾ ਮੈਂ ਕਿਸੇ ਨੂੰ ਹੱਕ ਦਿੰਦੀ ਆ ਕਿ ਮੇਰੇ ਬਿਹਾਫ ਤੇ ਕੋਈ ਹੋਰ ਫੈਸਲਾ ਕਰੇ।
ਮਿੰਟ, ਇਹ ਗੱਲ ਸੁਣ ਲਿਓ ਮੈਨੂੰ ਫੋਨ ਕਿਉਂ ਕੀਤਾ ਗਿਆ?
ਸਰਬਜੀਤ ਵੀਰ ਜੀ ਤੇ ਮੈਂ ਹੀ ਸਿਰਫ
ਭਾਈ ਸਾਹਿਬ, ਇੱਕ ਮਿੰਟ ਬੋਲ ਲੈਣ ਦਿਓ ਉਹਨੂੰ, ਉਹਨਾਂ ਪੱਖ ਤੇ ਲੈਣ ਦਿਓ।
ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਮੈਂ ਜਿਹੜੇ ਵਰਿੰਦਰ ਸਿੰਘ ਨੇ, ਇਹਨਾਂ ਕਰਕੇ ਇੱਥੇ ਖੜਾ ਵਾਂ। ਮੈਂ ਹੋਰ ਕਿਸੇ ਫੈਮਿਲੀ ਦੇ
ਤੇ ਵਰਿੰਦਰ ਸਿੰਘ ਨੂੰ ਹੀ ਪੁੱਛ ਲਿਆ ਜਾਵੇ ਵੀ ਕੌਣ ਖੜਾ ਤੇ ਕੌਣ ਨਹੀਂ ਖੜਾ। ਵਰਿੰਦਰ ਸਿੰਘ ਨੂੰ ਪੁੱਛ ਲਿਆ ਜਾਵੇ ਕਿ ਉਹਨਾਂ ਦੀ ਪੱਖ ਦੀ ਗੱਲ ਕੌਣ ਕਰੇਗਾ।
ਪੜ੍ਹ ਕੇ ਆਏ ਨੇ।
ਕੋਈ ਗੱਲ ਨਹੀਂ।
ਮੈਂ ਉਹਨਾਂ ਦੀ ਸਿੰਪਥੀ ਨੂੰ ਇੱਥੇ ਖੜਾ ਵਾਂ।
ਭਾਜੀ, ਉਹ ਵੀ ਅੰਦਰ ਹੀ ਹੈਗੇ ਨੇ, ਉਹਨਾਂ ਨੂੰ ਹੀ ਪੁੱਛ ਲਓ।
ਪਰ ਇਹਨਾਂ ਨੇ ਮੈਨੂੰ ਫੋਨ ਕਰਕੇ ਬੁਲਾਇਆ, ਕਿਉਂ ਬੁਲਾਇਆ ਪੁੱਛਿਆ ਜਾਏ।
ਇੱਕ ਚੀਜ਼ ਇਹ ਦੱਸੋ।
ਮੈਨੂੰ ਕਿਉਂ ਬੁਲਾਇਆ ਇਹਨਾਂ ਨੇ, ਕਿਉਂ ਸੱਦਿਆ?
ਸਾਨੂੰ ਤੇ ਬੋਲਣ ਹੀ ਨਹੀਂ ਦੇਂਦੇ ਜੀ ਇਹ, ਸਾਨੂੰ ਤੇ ਇਹਨਾਂ ਨੇ ਬੋਲਣ ਹੀ ਨਹੀਂ ਦੇਣਾ।
ਇੱਕ ਮਿੰਟ, ਬਹੁਤ
ਬਾਬਾ ਜੀ, ਆਏ ਆ ਤੇ ਸਾਡੇ ਤੇ ਭਰੋਸਾ ਵੀ ਕਰੋ।
ਸਰਬਜੀਤ ਜੀ, ਇੱਕ ਚੀਜ਼ ਦੱਸੋ, ਜਿਵੇਂ ਸਿੰਘ ਸਾਹਿਬ ਕਹਿ, ਸਰਬਜੀਤ ਜੀ ਗੱਲ ਸੁਣੋ, ਜਿਵੇਂ ਡਾਕਟਰ ਸਾਹਿਬ ਕਹਿ ਰਹੇ ਹੈਗੇ ਨੇ ਕਿ ਉਹਨੂੰ ਠੀਕ ਨੇ, ਉਹਨਾਂ ਨੂੰ ਛੁੱਟੀ ਦਵਾ ਸਕਦੇ ਹੋ, ਤੇ ਉਹਦੇ ਤੇ ਤੁਸੀਂ ਕੀ ਕਹੋਗੇ?
ਵੀਰ ਜੀ, ਫਰਸਟ ਡੇ ਤੋਂ ਹੀ ਸਾਡੇ ਤੇ ਪ੍ਰੈਸ਼ਰ ਸੀਗਾ ਕਿ ਤੁਹਾਡਾ ਬੰਦੇ ਨੂੰ ਤਾਂ ਕੁਝ ਹੋਇਆ ਹੀ ਨਹੀਂ ਆ। ਇੰਨਾ ਇੰਨਾ ਉਹਨਾਂ ਨੂੰ ਕੁੱਟਿਆ ਗਿਆ, ਤੁਸੀਂ ਵੀਡੀਓ 'ਚ ਦੇਖੋ, ਕੇਸ ਧੋਏ ਗਏ ਆ ਰੋਡਾਂ ਨਾਲ, ਕਿਰਪਾਨਾਂ ਨਾਲ, ਡਾਂਗਾਂ, ਕੁਝ ਛੱਡਿਆ ਨਹੀਂ ਅਗਲਿਆਂ ਨੇ। ਇਹ ਕਹਿੰਦੇ ਕਿ ਠੀਕ ਨੇ ਉਹ, ਇਹ ਤਾਂ ਇਹਦਾ ਮਤਲਬ ਉਹਨਾਂ ਦੇ ਅੰਡਰ ਨੇ।
ਸਾਡੇ ਫਾਦਰ ਸਾਹਿਬ ਠੀਕ ਨਹੀਂ, ਜਾਓ ਹਸਪਤਾਲ ਚ।
ਮੇਰੇ ਫਾਦਰ ਸਾਹਿਬ ਕੋਈ ਫੁੱਲੀ ਰਿਕਵਰਡ ਨਹੀਂ ਹੈਗੇ। ਉਹਨਾਂ ਨੇ ਉੱਤੇ ਉੱਤੇ ਕਰਕੇ ਤੇ ਕਹਿੰਦੇ ਜੀ ਪੇਨ ਕਿਲਰਾਂ ਦੇ ਕੇ ਭੇਜ ਦਿਓ ਇਹਨਾਂ ਨੂੰ।
ਮੈਂ ਵੀ ਇਹਦਾ ਮਤਲਬ ਇੱਥੋਂ ਜਾਣਗੇ ਤੇ ਅਰੈਸਟ ਪਾ ਦਿੱਤੀ ਜਾਏਗੀ ਉਹਨਾਂ ਨੂੰ।
ਬਿਲਕੁਲ ਵੀਰ ਜੀ, 302 ਦਾ ਮੁਕੱਦਮਾ ਉਹਨਾਂ ਤੇ ਬਾਈ ਨੇਮ, ਉਹ ਮੇਨ ਹੈਗੇ ਜੀ ਉਹਦੇ ਵਿੱਚ।
ਸਾਡੇ ਮੇਰੇ ਭਰਾਵਾਂ ਨੂੰ ਉਹਨਾਂ ਨੇ ਅੰਦਰ ਕਰਤਾ। ਉਹ ਚਾਹੁੰਦੇ ਨੇ ਕਿ ਮੇਰੇ ਫਾਦਰ ਸਾਹਿਬ ਨੂੰ ਵੀ ਅੰਦਰ ਕਰਕੇ ਸਾਡੇ ਤੇ ਇੰਨਾ ਕੁ ਪ੍ਰੈਸ਼ਰ ਬਿਲਡ ਅਪ ਕੀਤਾ ਜਾਵੇ ਕਿ ਸਾਨੂੰ ਝੁਕਾਇਆ ਜਾਵੇ। ਅਸੀਂ ਗੁਰਸਿੱਖਾਂ ਦੇ ਪਰਿਵਾਰ ਨੂੰ।
ਜਿਹੜੀ ਦੂਜੀ ਧਿਰ ਹੈ, ਉਹਨਾਂ ਦਾ ਬੰਦਾ ਕੋਈ ਅਰੈਸਟ ਪਾਇਆ?
ਵੀਰ ਜੀ, 25 ਤੋਂ 30 ਬੰਦੇ ਨੇ, ਉਹਨਾਂ ਚੋਂ ਇੱਕ ਵੀ ਬੰਦਾ ਨਹੀਂ। ਸਾਰੇ ਕਾਨੂੰਨ ਸਿਰਫ ਸਾਡੇ ਲਈ ਆ।
ਇੱਕ ਵੀ ਬੰਦਾ ਅਰੈਸਟ ਨਹੀਂ ਹੋਇਆ ਭਾਜੀ ਅਜੇ ਤੱਕ।
ਪਾਸੇ ਵਾਲੇ ਵੀ ਕਹਿ ਰਹੇ ਕਿ ਵੀ ਸਾਡਾ ਵੀ ਤਾਂ ਬੰਦਾ ਮਰਿਆ, ਕਹਿੰਦੇ ਸਾਡੀ ਕਹਿੰਦੇ ਸਾਡੇ ਬੰਦੇ ਨੂੰ ਮਾਰਿਆ ਗਿਆ ਇਹਨਾਂ ਵੱਲੋਂ।
ਵੀਰ ਜੀ, ਤੁਸੀਂ ਵੀਰ ਜੀ, 25 ਤੋਂ 30 ਬੰਦੇ ਆ, ਉਹਦੇ ਵਿੱਚ ਉਹਨਾਂ ਨੇ ਸਾਰੇ ਚੜ੍ਹ ਕੇ ਆ ਕੇ ਮਾਰ ਦੇਣਾ ਸੀ ਉਹਨਾਂ ਨੇ।
ਕਾਨੂੰਨ ਤਾਂ ਬਰਾਬਰ ਹੈ ਨਾ।
ਤੁਸੀਂ ਵੀਡੀਓ 'ਚ ਦੇਖੋ, ਮਾਰ ਹੀ ਦਿੱਤਾ ਸੀ ਉਹਨਾਂ ਨੇ ਆਪਣੇ ਵੱਲੋਂ, ਸੈਲਫ ਡਿਫੈਂਸ ਤੋਂ ਨਿਕਲੇ।
ਕਹਿੰਦੇ ਪਹਿਲਾਂ ਗੁਰਦੁਆਰੇ ਇਹਨਾਂ ਨੇ ਕੁੱਟਮਾਰ ਕੀਤੀ।
ਵੀਰ ਜੀ, ਹਾਂਜੀ, ਮੈਂ ਦੱਸਦੀ ਹਾਂ ਤੁਹਾਨੂੰ।
ਕਹਿੰਦੇ ਕੋਈ ਇਹੋ ਜਿਹੀ ਵੀਡੀਓ ਕੋਈ ਤੁਹਾਡੇ ਸਾਹਮਣੇ?
ਜਦ ਇਹ ਸਾਰੀ ਗੱਲ ਸ਼ੁਰੂਆਤ ਹੋਈ ਸੀ, ਮੇਰੇ ਫਾਦਰ ਸਾਹਿਬ ਇਕੱਲੇ ਗਏ ਸੀ ਗੁਰਦੁਆਰਾ ਸਾਹਿਬ 'ਚ। ਉਹ ਰਹਿਤ ਮਰਿਆਦਾ ਨੂੰ ਪਿੱਠ ਨੂੰ ਲੈ ਕੇ ਅੰਗੀਠਾ ਸਾਹਿਬ 'ਚ ਖੜੇ ਸੀਗੇ ਤੇ ਉਹਨਾਂ ਨੇ ਉਹਨਾਂ ਨੂੰ ਕਹਿਤਾ ਕਿ ਬਈ ਤੁਸੀਂ ਬਹਿ ਜਾਓ, ਤੇ ਉਸ ਤੋਂ ਬਾਅਦ ਉਹਨਾਂ ਦੀ ਬਹਿਸ ਸ਼ੁਰੂ ਹੋ ਗਈ। ਉਹ ਸਾਰੀ ਤਹਿਸ 'ਚ ਆ ਕੇ ਉਹਨਾਂ ਨੇ ਇਕੱਲੇ ਮੇਰੇ ਫਾਦਰ ਸਾਹਿਬ ਨੂੰ ਮਾਰਿਆ, ਕੁੱਟਿਆ। ਉਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਦਾ ਦਸਤਾਰ ਵੀ ਉਤਾਰਤੀ, ਉਹਨਾਂ ਦੀ ਕਿਰਪਾਨ ਵੀ ਖੋਹ ਕੇ ਲੈ ਗਏ। ਉਸ ਤੋਂ ਬਾਅਦ ਮੇਰੇ ਵਾਈਟ ਫੋਰਚੂਨਰ ਜਿਹੜੀ ਮੈਂਸ਼ਨ ਕੀਤੀ ਹੋਈ ਹੈ, ਵਾਈਟ ਸਕਾਰਪੀਓ ਚੋਂ ਅੱਗਿਓਂ ਦੂਜੇ ਬੰਦੇ ਸੀਗੇ ਤੇ ਸਾਡੇ ਬੰਦੇ ਵਾਈਟ ਫੋਰਚੂਨਰ ਤੇ ਆਏ। ਫਾਦਰ ਸਾਹਿਬ ਨੇ ਮੇਰੇ ਭਰਾਵਾਂ ਨੂੰ ਦੱਸਿਆ ਤੇ ਉਹ ਸਾਰੇ ਉਹਨਾਂ ਨੂੰ ਲੈ ਕੇ ਬਿਠਾਇਆ ਉਹਨਾਂ ਨੂੰ ਤੇ ਉਹਨਾਂ ਦੇ ਪਿੱਛੇ ਚਲੇ ਗਏ ਆਪਣੀ ਸ਼ਸਤਰ ਲੈਣ। ਸਾਡੀ ਕਿਰਪਾਨ ਸਾਡਾ ਕਕਾਰ ਹੈ ਜੀ, ਇਹ ਸਾਰੇ ਗੁਰਸਿੱਖਾਂ ਨੂੰ ਪਤਾ, ਉਹਨਾਂ ਦੀ ਇੱਜ਼ਤ ਹੈ। ਉਹਨਾਂ ਨੇ ਡਿਸਰਿਸਪੈਕਟ ਦੀ ਫਾਰਮ 'ਚ ਉਹਨਾਂ ਨੂੰ ਲੈ ਕੇ ਗਏ। ਉਸ ਤੋਂ ਬਾਅਦ ਉੱਥੇ ਜਾ ਕੇ ਉਹਨਾਂ ਨੇ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਮਾਰ ਹੀ ਦਿੱਤਾ ਸੀ। ਤੁਸੀਂ ਵੀਡੀਓ 'ਚ ਦੇਖੋ, ਨਾਲੀ 'ਚ ਪਏ ਸੀ
ਬਿਲਕੁਲ। ਹੁਣ ਜਿਹੜਾ ਕਾਗਜ਼ ਸੀਗਾ, ਉਹਦੇ ਉੱਤੇ ਕੀ ਲਿਖਿਆ ਹੋਇਆ ਸੀ?
ਵੀਰ ਜੀ, ਮੈਂ ਤੁਹਾਨੂੰ ਦੱਸ ਦਿੰਦਾ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਰਿਵਾਰ ਹੈ ਖਾਲਸਾ ਜੀ ਨਿਹੰਗਾ ਸਿੰਘਾਂ ਦਾ। ਪਿਛਲੇ 15 ਸਾਲ ਤੋਂ ਮੈਂ ਇਸ ਪਰਿਵਾਰ ਨੂੰ ਜਾਣਦਾ, ਇਹਨਾਂ ਦੇ ਘਰ ਬਹਿ ਕੇ ਪ੍ਰਸ਼ਾਦੇ ਛਕੇ ਆ, ਨਮਕ ਖਾਧਾ। ਮੇਰੀ ਆਦਤ ਨਹੀਂ ਹੈਗੀ, ਸਾਰੀ ਫੌਜ ਜਾਣਦੀ ਇੱਧਰ ਦੀ, ਆਪਾਂ ਨਮਕ ਹਰਾਮੀ ਕਰਨ ਵਾਲੇ ਬੰਦੇ ਨਹੀਂ ਹੈਗੇ। ਡਿਸੀਜਨ ਮੇਕਰ ਪਰਿਵਾਰ ਹੀ ਹੈ, ਆਪਾਂ ਸਿਰਫ ਇਹਨਾਂ ਦੀਆਂ ਬਾਹਾਂ ਬਣ ਕੇ ਨਾਲ ਖਲੋਤੇ ਆ ਪਹਿਲੇ ਦਿਨ ਤੋਂ। ਖਾਲਸਾ ਜੀ, ਅੰਦਰ ਹਰਸਿਮਰਨ ਸਿੰਘ ਬੱਲ, ਜਿਹੜੇ ਕਿ ਡੀਐਸਪੀ ਸੋਹਾਣੇ ਨੇ, ਉਹਨਾਂ ਦੇ ਅੰਡਰ ਇਹ ਕੇਸ ਹੈਗਾ ਜੀ। ਠੀਕ ਹੈ ਜੀ। ਵੀਰ ਜੀ, 4 ਤਰੀਕ ਦੀ ਲੜਾਈ ਹੋਈ ਆ, 5 ਤਰੀਕ ਨੂੰ ਇਹਨਾਂ ਦੇ ਪਰਿਵਾਰ ਦੇ ਬੱਚੇ ਚੁੱਕ ਲਏ ਜਾਂਦੇ ਨੇ ਔਰ ਇੰਨੀ ਜ਼ਿਆਦਾ ਫੋਰਸ ਲੈ ਕੇ ਹਸਪੀਟਲ ਤੋਂ ਵੀ ਡਿਸਚਾਰਜ ਕਰਾ ਕੇ ਮੈਨੇਜਮੈਂਟ ਨਾਲ ਰਲ ਕੇ ਇਹ ਉਹਨਾਂ ਨੂੰ ਵੀ ਤੀਜੇ ਬੰਦੇ ਨੂੰ ਰੋਪੜ ਜੇਲ੍ਹ ਭੇਜਣਾ ਚਾਹੁੰਦੇ ਆ। ਅਸੀਂ ਇਹੀ ਚਾਹੁੰਦੇ ਆ ਕਿ ਜਿਹੜੀ ਦੂਜੀ ਧਿਰ ਤੇ ਵੀ 307 ਦਾ ਮੁਕੱਦਮਾ ਦਰਜ ਆ, ਉਹਨਾਂ ਵੀ ਤੇ ਕ੍ਰਾਈਮ ਕੀਤਾ ਨਾ। ਅੱਜ 8ਵਾਂ ਦਿਨ ਹੋ ਗਿਆ ਉਹ ਡੀਡੀਆਰ ਐਫਆਈਆਰ ਕੱਟੇ, ਕਿਉਂ ਨਹੀਂ ਹਰਸਿਮਰਨ ਸਿੰਘ ਬੱਲ ਨੇ ਆਰਡਰ ਦਿੱਤਾ ਤੇ ਜਿਹੜਾ ਉਹ ਅਮਨਦੀਪ ਸਿੰਘ ਐਸਐਚਓ ਨੇ ਆਪਣੀ ਟੀਮ ਭੇਜ ਕੇ ਬੰਦੇ ਚੱਕੇ ਤੇ ਅੰਦਰ ਬਹਿ ਕੇ ਵੀਰ ਜੀ, ਇਹ ਸੁਖਚੈਨ ਸਿੰਘ ਮਿਸਲ ਨਿਸ਼ਾਨਾ ਵਾਲੀ ਸਤਿਕਾਰਯੋਗ ਨੇ, ਇਹ ਅੰਦਰ ਬੈਠੇ ਸੀ, ਹਰਸਿਮਰਨ ਸਿੰਘ ਬੱਲ ਬੈਠੇ ਸੀ, ਗੁਰਦੁਆਰੇ ਦੇ ਸਾਰੀ ਮੈਨੇਜਮੈਂਟ ਟਰਸਟ ਸੁਹਾਣੇ ਹਸਪੀਟਲ ਦੀ ਨਾਲ ਬੈਠੀ ਸੀ। ਉੱਥੇ ਇਹ ਗੱਲ ਹੋਈ ਸੀ, ਉਹ ਕਹਿੰਦੇ ਆ ਵੀ ਤੁਸੀਂ ਲੈ ਜਾਓ, ਪਹਿਲੇ ਜ਼ੁਬਾਨੀ ਕਹਿੰਦੇ ਸੀ ਵੀਰ ਜੀ ਵੀ ਤੁਸੀਂ ਇੱਥੋਂ ਲੈ ਜਾਓ, ਅਸੀਂ ਅਰੈਸਟ ਨਹੀਂ ਕਰਾਂਗੇ। ਤੁਹਾਨੂੰ ਵੀ ਪਤਾ ਹੈ ਵੀਰ ਜੀ, ਹਾਥੀ ਦੇ ਦੰਦ ਵੀਰ ਜੀ ਦਿਖਾਉਣ ਦੇ ਹੋਰ ਹੁੰਦੇ ਆ, ਖਾਣ ਦੇ ਹੋਰ ਹੁੰਦੇ ਆ, ਇੱਕਦਮ ਮੁਕਰਨ ਚ ਕੋਈ ਟਾਈਮ ਨਹੀਂ ਲੱਗਦਾ ਵੀਰ ਜੀ। ਤੇ ਅਸੀਂ ਉਹਨਾਂ ਨੂੰ ਕਿਹਾ ਵੀ ਜੇ ਉਹ ਫੋਰਸਫੁਲੀ ਕਹਿਣ ਲੱਗ ਗਏ ਵੀ ਬੰਦਾ ਤੇ ਡਿਸਚਾਰਜ ਕਰਨਾ ਹੀ ਪਏਗਾ। ਅਸੀਂ ਹਸਪੀਟਲ ਕਹਿ ਰਿਹਾ ਵੀ ਡਿਸਚਾਰਜ ਕਰਨਾ ਹੀ ਪਏਗਾ, ਲੈ ਕੇ ਜਾਣਾ ਹੀ ਪਏਗਾ।
ਹਸਪੀਟਲ ਕਹਿ
ਉਸ ਤੋਂ ਬਾਅਦ ਵੀਰ ਜੀ, ਇਹ ਬਲ ਸਾਹਿਬ, ਆਪਾਂ ਉਹਨਾਂ ਨੂੰ ਕਿਹਾ, ਬਲ ਸਾਹਿਬ ਕਹਿੰਦੇ ਵੀ ਮੇਰੀ ਜ਼ੁਬਾਨ ਦੀ ਵੈਲਿਊ ਨਹੀਂ ਗੀ। ਹਰਸਿਮਰਨ ਸਿੰਘ ਬਲ ਜਿਹੜੇ ਡੀਐਸਪੀ ਨੇ, ਉਹ ਕਹਿੰਦੇ ਮੇਰੇ ਜ਼ੁਬਾਨ ਦੀ ਵੈਲਿਊ ਨਹੀਂ। ਮੈਂ ਕਿਹਾ ਸਰਦਾਰ ਸਾਹਿਬ, ਤੁਹਾਡੀ ਜ਼ੁਬਾਨ ਦੀ ਵੈਲਿਊ ਹੈ, ਪਰ ਟੱਬਰ ਨਾ ਨਾ ਰੁੱਲ ਜੇ ਕਿਤੇ।
ਇਸ ਕਰਕੇ ਲਿਖ ਕੇ ਦੇ ਦਿਓ। ਮੈਂ ਭਾਜੀ ਆਪ ਪੜ੍ਹਿਆ ਲਿਖਿਆ ਆ, ਮੈਂ ਇਹਨਾਂ ਨੂੰ ਕਿਹਾ ਤੁਸੀਂ ਲਿਖਤ ਦੇ ਵਿੱਚ ਦੇ ਦਿਓ, ਲਿਖ ਦਿਓ ਵੀ ਆਪਾਂ ਇਹ 302 ਦਾ ਮੁਕੱਦਮਾ ਦਰਜ ਆ, ਵੀ ਅਸੀਂ ਇਧਰੋਂ ਦੀ ਛੱਡਦੇ ਆ ਤੇ ਆਪਾਂ ਬੰਦਾ ਨਹੀਂ ਫੜਾਂਗੇ। ਉਹਨਾਂ ਨੇ ਵੀ ਜੀ ਆਪਣਾ ਛੋਟੀ ਜੀ ਫਾਰਮ ਦੇ ਵਿੱਚ ਇੱਕ ਲਿਖ ਦਿੱਤਾ ਉਹ ਕਾਗਜ਼ ਦੇ ਵਿੱਚ ਵੀ ਹਾਂ, ਵਰਿੰਦਰ ਸਿੰਘ ਛਾਪੜਾ, ਐਦਾਂ ਐਦਾਂ ਗੱਲ ਆ, 302 ਦਾ ਮੁਕੱਦਮਾ ਦਰਜ ਆ, ਲੋੜੀਂਦਾ ਆ, ਅਸੀਂ ਉਹਨੂੰ ਨਹੀਂ ਫੜਾਂਗੇ।
Without stamp.
ਹਰਸਿਮਰਨ ਸਿੰਘ ਐਦਾਂ ਸਾਈਨ ਕਰ ਦਿੰਦੇ ਨੇ। ਉਹ ਹਰਸਿਮਰਨ ਸਿੰਘ ਬੱਲ ਨਹੀਂ ਪਤਾ ਲੱਗ ਰਿਹਾ ਉੱਥੋਂ, ਉੱਥੋਂ ਡੀਐਸਪੀ ਸੁਹਾਣੇ ਦਾ ਨਾਲ ਨਹੀਂ ਪਤਾ ਲੱਗ ਰਿਹਾ ਵੀ ਕਿਹਦੇ ਨਾਲ ਕਮਿਟਮੈਂਟ ਹੋਈ ਏ। ਅਸੀਂ ਉੱਥੇ ਮੈਂ ਇਹ ਗੱਲ ਰੱਖੀ, ਜੇ ਕਮਿਟਮੈਂਟ ਕਰਨੀ ਆ, ਉੱਥੇ ਪਰਿਵਾਰ ਦਾ ਇੱਕ ਜੀ ਚਾਹੀਦਾ, ਉਹਦੇ ਸਾਈਨ ਹੋਣੇ ਜ਼ਰੂਰੀ ਨੇ। ਉੱਥੇ ਸੁਖਚੈਨ ਸਿੰਘ ਇੰਪੋਰਟੈਂਟ ਨਹੀਂ ਹੈ, ਸਰਬਜੀਤ ਸਿੰਘ ਇੰਪੋਰਟੈਂਟ ਨਹੀਂ ਹੈ, ਉੱਥੇ ਪਰਿਵਾਰ ਦੇ ਦੋ ਜੀ ਨੇ। ਇਹ ਧੀ ਰਾਣੀ ਹੈ ਜਸਲੀਨ ਕੌਰ, ਇਹ ਮਾਤਾ ਜੀ ਖੜੇ, ਦਿਖਾ ਦਿਓ ਜੀ, ਇਹ ਵਰਿੰਦਰ ਸਿੰਘ ਦੀ ਸਿੰਘਣੀ ਆ ਖੁਸ਼ਵਿੰਦਰ ਕੌਰ। ਮੈਂ ਕਿਹਾ ਦੋਨਾਂ ਦੇ ਸਹਿਮਤੀ ਸਾਈਨ ਹੋ ਜਾਣ ਤੇ ਕੋਈ ਗੱਲ ਨਹੀਂ, ਡਿਸਚਾਰਜ ਪਰਿਵਾਰ ਜ਼ਰੂਰੀ ਚਾਹੀਦਾ ਸੀ।
ਪਰਿਵਾਰ ਚਾਹੀਦਾ ਜ਼ਰੂਰੀ।
ਇਸ ਕਰਕੇ ਵੀ ਜੀ ਕਿਸੇ ਨੂੰ ਅਥਾਰਟੀ ਨਹੀਂ ਹੈਗੀ ਵੀ ਇੱਕ ਬੰਦਾ ਸਾਈਨ ਕਰਕੇ ਤੇ ਇਦਾਂ ਕੰਪਰੋਮਾਈਜ਼ ਕਰੇ ਜੀ।
ਬਿਲਕੁਲ, ਹੁਣ ਤੁਸੀਂ ਕੋਈ ਕੰਪਰੋਮਾਈਜ਼ ਨਹੀਂ ਕਰਨਾ?
ਵੀਰ ਜੀ, ਪਰਿਵਾਰ ਨਾਲ ਖੜਾ ਆ, ਐਦਾਂ ਦਾ ਕੋਈ ਕੰਪਰੋਮਾਈਜ਼ ਨਹੀਂ ਹੈਗਾ, ਕਿਉਂਕਿ ਵੀਰ ਜੀ ਦੇਖੋ,
ਜੇ ਉਹ ਡਿਸਚਾਰਜ ਕਰ ਦਿੰਦੇ ਆ ਤੇ ਜੇ ਉਹਨਾਂ ਅਰੈਸਟ ਪਾ ਲਈ ਜਾਂਦੀ ਹੈ ਤਾਂ ਫਿਰ ਕੀ ਹੋਊਗਾ?
ਹਾਂਜੀ, ਵੀਰ ਜੀ ਦੇਖੋ, ਉਹਨਾਂ ਦਾ ਦੂਜੇ ਧਿਰ ਦਾ ਪਲੜਾ ਭਾਰੀ ਹੋ ਜਾਏਗਾ।
ਉਹਨਾਂ ਡਿਸਚਾਰਜ ਦਾ ਦੇਤਾ ਪੇਪਰ ਤੁਹਾਨੂੰ?
ਵੀਰ ਜੀ, ਤੁਸੀਂ ਇਹ ਦੇਖ ਲਓ, ਜੇ 8 ਦਿਨਾਂ ਤੋਂ ਬੰਦੇ ਨਹੀਂ ਫੜੇ ਗਏ, ਇਹਦਾ ਮਤਲਬ ਕੋਈ ਪ੍ਰੈਸ਼ਰ ਤੇ ਹੈ ਨਾ ਪਿੱਛੇ, ਪੋਲੀਟੀਕਲ ਪ੍ਰੈਸ਼ਰ ਤੇ ਹੈਗਾ ਨਾ। ਅਗਰ ਕਿਸੇ ਅੱਜ ਵਰਦੀ ਧਾਰੀ ਨੂੰ ਹੱਥ ਲੱਗਾ ਹੁੰਦਾ, ਦੱਸੋ 8 ਦਿਨ ਲੱਗਦੇ? ਭਾਜੀ, ਸਾਰਾ ਸੁਹਾਣਾ ਚੱਕ ਲੈਣਾ ਸੀ ਅਗਲਿਆਂ ਨੇ ਪਿੰਡ। ਇਹ ਵਰਦੀ ਕੀ, ਇਹ ਬਾਣੇ ਦੀ ਵੈਲਿਊ ਨਹੀਂ ਹੈਗੀ? ਬਾਣਾ ਰੋਲ ਕੇ ਰੱਖਤਾ ਨਾਲੀਆਂ ਦੇ ਵਿੱਚ। ਅਗਰ ਅੱਜ ਇੱਕ ਅੱਜ ਬਾਣੇ ਵਾਲਿਆਂ ਨੂੰ ਐ ਕੁੱਟਿਆ ਗਿਆ ਰਿਹਾ ਤੇ ਕਿਉਂ ਇੰਨੀ ਕਾਹਲੀ ਪੈ ਗਈ ਬਈ ਅਰੈਸਟ ਦੀ?
ਗਲਤੀ ਕਰਕੇ ਬਾਣਾ ਪਾ ਕੇ।
ਫਿਰ ਅਸੀਂ ਇਹੀ ਚਾਹੁੰਦੇ ਆ, ਦੂਜੀ ਧਿਰ ਤੇ ਹੈ ਹੀ ਸਿਵਲ ਚ ਹੈ, ਉਹ ਤੇ ਪੈਂਟ ਸ਼ਰਟ ਪਾਉਂਦੇ ਨੇ। ਇੰਨੀ ਬੁਰੀ ਤਰ੍ਹਾਂ ਮਾਰਿਆ ਉਹਨਾਂ ਨੇ, ਕ੍ਰਾਈਮ ਕੀਤਾ। ਜੇ ਸਾਡੇ ਬੰਦੇ
ਕ੍ਰਾਈਮ ਤਾਂ ਜਿਹੜਾ ਉਹਨਾਂ ਨੇ ਵੀ ਕੀਤਾ, ਕਹਿੰਦੇ ਉਹਨਾਂ ਤੇ ਕਿਰਚਾਂ ਕਿਰਪਾਨਾਂ ਮਾਰ ਕੇ ਬੰਦਾ ਮਾਰਿਆ।
ਭਾਜੀ ਦੇਖੋ, ਲੜਾਈ ਝਗੜਾ ਹੋਇਆ, ਦੋਨੋਂ ਪਾਸੋਂ ਵਾਰ ਹੋਏ ਨੇ।
ਕਿਰਚਾਂ ਕਿਰਪਾਨਾਂ ਮਾਰੀਆਂ।
ਵੀਰ ਜੀ, ਤੁਸੀਂ ਦਿਖਾ ਦਿਓ ਕਿਹੜੀ ਵੀਡੀਓ 'ਚ ਮਾਰੀਆਂ।
ਕਹਿ ਰਹੇ DSP
ਵੀਰ ਜੀ, ਕਹਿਣ ਨਾਲ ਕੀ ਹੁੰਦਾ? ਪ੍ਰੂਫ ਦਿਖਾਓ ਨਾ, ਕਿੱਥੇ ਕਿਰਚਾ ਕਿਰਪਾਨਾਂ ਮਾਰੀਆਂ। 8-9 ਮਿੰਟ ਦੀ ਵੀਡੀਓ ਹੈ, ਤਿੰਨੋਂ ਪਿਓ ਪੁੱਤਰ ਇੰਨੀ ਬੁਰੀ ਤਰ੍ਹਾਂ ਮਾਰੇ ਆ ਨਾ, ਰੋਲ ਕੇ ਰੱਖ ਦਿੱਤਾ ਬਾਣਾ, ਰੋਲ ਕੇ ਰੱਖ ਦਿੱਤੇ ਗੁਰੂ ਦੇ ਦਿੱਤੇ ਕੇਸ, ਲੱਤਾਂ ਮਾਰੀਆਂ ਗਈਆਂ, ਜੁੱਤੀਆਂ ਮਾਰੀਆਂ ਗਈਆਂ ਕੇਸਾਂ 'ਚ। ਇਹ ਕੋਈ ਗੱਲਾਂ ਨੇ? ਤਾਂ ਵੀ 8 ਦਿਨ ਹੋ ਗਏ ਨੇ ਵੀਰ ਜੀ, ਫੜਿਆ ਨਹੀਂ ਗਏ ਬੰਦੇ। ਅਸੀਂ ਇਹ ਕਹਿਣਾ ਚਾਹੁੰਦੇ ਆ, ਜੇ ਬੱਲ ਸਾਹਿਬ ਸੱਚੇ ਨੇ, ਸਾਡੇ ਨਾਲ ਹਮਦਰਦੀ ਰੱਖਦੇ ਨੇ, ਨਾ ਰੱਖੋ ਯਾਰ ਹਮਦਰਦੀ, ਜੋ ਕਾਨੂੰਨ ਦਾ ਪ੍ਰੋਟੋਕਾਲ ਆ ਫੋਲੋ ਕਰੋ। ਕਾਨੂੰਨ ਦੇ ਹਿਸਾਬ ਨਾਲ 307 ਵਾਲਾ ਵੀ ਤੇ ਮੁਜਰਮ ਹੈ ਨਾ, ਉਹਨਾਂ ਨੂੰ ਫੜੋ। ਜੇ ਉਹਨਾਂ ਨੂੰ ਫੜ ਲੈਂਦੇ ਹੋ, ਸਾਡਾ ਬੰਦਾ ਵੀ ਅਰੈਸਟ ਹੋ ਜਾਏਗਾ। ਕੋਈ ਗੱਲ ਨਹੀਂ, ਅਸੀਂ ਆਪ ਕਰਾ ਦਿਆਂਗੇ ਅਰੈਸਟ। ਸਾਨੂੰ ਪਤਾ ਅੱਜ ਨਹੀਂ ਤੇ ਕੱਲ ਉਹਨੇ ਅਰੈਸਟ ਹੋਣਾ ਹੀ ਹੋਣਾ ਹੈ, ਸਾਨੂੰ ਪਤਾ ਵਾ। ਪਰ ਪਹਿਲੇ ਦੂਜੀ ਧਿਰ ਵੱਲ ਵੀ ਇਹ ਕੀਤਾ ਜਾਵੇ। ਜੇ ਟੀਮਾਂ ਲੈ ਕੇ ਘਰ ਤੋਂ ਇਹਨਾਂ ਦੇ ਭਰਾ ਚੱਕੇ ਜਾ ਸਕਦੇ ਨੇ, ਟੀਮਾਂ ਲੈ ਕੇ ਹਸਪਤਾਲ ਦਾ ਪੂਰਾ ਘੇਰਾਬੰਦੀ ਕੀਤੀ ਜਾ ਸਕਦੀ ਹੈ, ਕੀ ਸੁਹਾਣਾ ਮਾਜਰੀ ਕਿੰਨੀ ਕੁ ਦੂਰ ਹੈ ਵੀਰ ਜੀ?
25-30 ਬੰਦੇ ਜਿਹੜੇ ਨੇ, ਇਹਨਾਂ ਨੂੰ ਨਾਮ ਵੀ ਪਤਾ ਨੇ। ਚਲੋ ਪਰਿਵਾਰ ਨੂੰ ਚਾਰ ਨਾਮ ਪਤਾ ਸੀ, ਹਜੇ ਤੱਕ ਇਹਨਾਂ ਦੇ ਨਾਮ ਨਹੀਂ ਫੜੇ। ਉਹ ਦੁਕਾਨਾਂ ਵੀ ਖੋਲਣ ਦੇ ਆ, ਉਹ ਕੰਮ ਵੀ ਕਰ ਰਹੇ ਨੇ, ਸਭ ਕੁਝ ਕਰ ਰਹੇ ਨੇ। ਕਿਉਂ ਨਿਹੰਗਾ ਸਿੰਘਾਂ ਨੂੰ ਬਦਨਾਮ ਕੀਤਾ ਜਾ ਰਿਹਾ ਭਾਈ? ਕਿਉਂ ਨਿਹੰਗਾ ਸਿੰਘਾਂ ਦੀ ਧੀਆਂ ਤੇ ਏਦਾਂ ਤਸ਼ੱਦਦ ਕੀਤਾ ਜਾ ਰਿਹਾ? ਸੋ ਇਹ ਸਹਿਣ ਨਹੀਂ ਕੀਤਾ ਜਾਏਗਾ। ਖਾਲਸਾ ਜੀ, ਜਥੇਬੰਦੀਆਂ ਨੂੰ ਬੇਨਤੀ ਕਰਦੇ ਆ, ਨਾਲ ਆਓ, ਸਪੋਰਟ ਕਰੋ, ਫੈਸਲਾ ਪਰਿਵਾਰ ਲਏਗਾ।